ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ, ਬਿਲਕੁਲ ਸਿੰਪਲ ਜਿਹੜਾ ਦੁਮਾਲਾ ਆਪਾਂ ਸਜਾਉਣਾ ਹੈ। simple ਦੁਮਾਲੇ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਲੜ ਲਾਉਣਾ, ਆਪਾਂ ਜਿਹੜੇ ਪਹਿਲੇ ਲੜ ਨਾਲ ਸਿਰ ਕਵਰ ਕਰਨਾ ਹੈ। ਜਿਹੜਾ ਆਪਣਾ ਦੁਮਾਲਾ, ਉਹਦਾ ਜਿਹੜਾ ਇੱਕ ਕਿਨਾਰਾ, ਉਹਨੂੰ ਆਪਾਂ ਉਹਦੇ ਬੇਸ ਦੇ ਉੱਤੇ ਲਿਆ ਕੇ ਤੇ ਉਹਦੇ ਨਾਲ ਸਿਰ ਸਿਰ ਕਵਰ ਕਰਕੇ, ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਉਸ ਦੋ ਹੀ ਜਿਹੜਾ ਆਪਾਂ ਲੜ ਨੂੰ ਅੱਖ 'ਤੇ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਚੰਗੀ ਤਰ੍ਹਾਂ ਜਿਹੜਾ ਦੂਜਾ ਲੜ ਵੀ ਆਪਾਂ ਉਸੇ ਤਰੀਕੇ ਨਾਲ ਲਾ ਲੈਣਾ। ਦੂਜੇ ਲੜ ਨੂੰ ਆਪਾਂ ਦੂਜੀ ਅੱਖ ਵੱਲੋਂ ਘੁਮਾ ਕੇ ਫਿਰ ਜਿਹੜਾ ਆਪਾਂ ਜਿੱਥੇ ਆਪਾਂ ਪਹਿਲਾ ਲੜ ਲਾਇਆ ਸੀ, ਉੱਥੇ ਆਪਾਂ ਅਗਲਾ ਲੜ ਲਾਉਣਾ, ਤਾਂ ਜਿਹੜਾ ਉੱਥੋਂ ਆਪਣਾ ਜਿਹੜਾ ਉੱਥੋਂ ਡੁੰਗ ਹੋਊਗਾ ਉਹ ਕਵਰ ਹੋ ਜਾਵੇ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੱਛੋਂ ਬੈਕ ਤੋਂ ਜਿਹੜਾ ਆਪਾਂ ਥੱਲਿਓਂ ਲਿਆ ਕੇ ਤੇ ਉੱਤੇ ਲੈ ਜਾਣਾ, ਉੱਤੋਂ ਲਿਆ ਕੇ ਫਿਰ ਆਪਾਂ ਥੱਲੇ ਵੱਲ ਨੂੰ ਕਰਕੇ ਤੇ ਉਹਦਾ ਇੱਕ ਆਪਾਂ ਚੰਦ ਬਣਾਉਣਾ ਹੈ। ਚੰਦ ਬਣਾ ਕੇ ਤੇ ਚੰਗੀ ਤਰ੍ਹਾਂ simple simple ਉਸ ਵਿੱਚ ਜਿਹੜੇ ਆਪਾਂ ਵਲ ਪਾ ਕੇ ਤੇ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਆਪਾਂ ਲੜ ਨੂੰ ਲੋਟ ਕਰਕੇ ਲਗਾ ਲੈਣਾ ਹੈ। ਤੇ ਉਸ ਵਿੱਚ ਜਿਹੜੇ ਜਿੰਨੇ ਵਾਲ ਹੋਣੇ ਪੈਂਦੇ ਹੋਣਗੇ, ਉਹਨਾਂ ਨੂੰ ਆਪਾਂ ਲੋਟ ਕਰਕੇ ਤੇ ਥੋੜ੍ਹੇ ਸੰਘਣੇ ਕਰਕੇ ਜਿਹੜੇ ਲੜ ਨੂੰ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਰੀ ਦਾ ਖੋਲ, ਯਾਨੀ ਕਿ ਆਪਣੇ ਦੋ ਹੀ ਕਿਨਾਰੇ ਜਿਹੜੇ ਹੁੰਦੇ ਆ, ਉਹਨਾਂ ਨੂੰ ਆਪਾਂ ਖੋਲ੍ਹ ਕੇ ਤੇ ਇੱਕ ਵਾਰ ਉਸ ਵਿੱਚ ਥੋੜ੍ਹੇ ਵਲ ਪਾ ਕੇ ਥੱਲੇ ਵਲ ਪਾ ਲੈਣੇ ਆ ਤੇ ਉੱਤਲੇ ਕਿਨਾਰੇ ਨਾਲ ਆਪਾਂ ਜਿਹੜਾ ਸਿਰ ਕਵਰ ਕਰਕੇ ਚੰਗੀ ਤਰ੍ਹਾਂ ਪੂਰੀ ਚੰਗੀ ਤਰ੍ਹਾਂ ਟਾਈਟ ਚਾਰੋਂ ਪਾਸੇ ਸਿਰ ਕਵਰ ਕਰਕੇ ਤੇ ਲੜ ਨੂੰ ਆਪਾਂ ਪਿੱਛੇ ਤੋਂ ਜਿਹੜੇ ਪਿੱਛੇ ਹੋਊਗਾ ਸਿਰ, ਉਹਨੂੰ ਆਪਾਂ ਪਿੱਛੋਂ ਦੱਬ ਕੇ ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਉੱਥੋਂ ਹੀ ਜਿਹੜਾ ਆਪਾਂ ਲੜ ਲਿਆ ਕੇ ਤੇ ਥੋੜ੍ਹਾ ਜਿਹਾ ਥੱਲੇ ਰੱਖ ਕੇ ਜਿਹੜਾ ਲੜ ਨੂੰ ਤੇ ਉਸ ਵਿੱਚ ਜਿਹੜੇ ਆਪਾਂ ਵਲ ਪਾ ਕੇ ਤੇ ਉਹਨਾਂ ਨੂੰ ਲੋਟ ਉਸ ਲੜ ਨੂੰ ਲੋਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਵੀਰਾਂ ਨੂੰ ਦੁਮਾਲਾ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਲਗਾ ਲੈਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਥੱਲੇ ਬੈਕ ਤੋਂ ਜਿਹੜੇ ਆਪਾਂ ਥੱਲੇ ਲਿਆ ਕੇ ਤੇ ਗਾਹਾਂ ਜਾ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਉੱਤੇ ਚੱਕ ਕੇ ਜਿਹੜਾ ਲੜ ਨੂੰ ਉਸ ਵਿੱਚ ਵਲ ਪਾ ਕੇ ਤੇ ਥੱਲੇ ਆਪਣੀ ਦੂਈ ਸਾਈਡ ਤੋਂ ਵੀ ਜਿਹੜਾ ਲੜ ਨੂੰ ਥੱਲੇ ਕਰ ਲੈਣਾ ਹੈ। ਤੇ ਥੱਲੇ ਕਰਕੇ ਚੰਗੀ ਤਰ੍ਹਾਂ ਜਿਹੜੇ ਉਹਦੇ ਆਪਾਂ ਵਲ ਨੇ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਬਾਕ ਜਿੱਥੋਂ ਕਿਤੋਂ ਆਪਣਾ ਦੁਮਾਲਾ ਸਾਹਿਬ ਕਿਤੋਂ ਨਿਕਲਦਾ ਹੋਵੇਗਾ, ਉੱਥੋਂ ਥੋੜ੍ਹਾ ਜਿਹਾ ਪਦਾ ਦੇ ਕੇ ਜਿਹੜਾ ਆਪਣਾ ਸੈੱਟ ਕਰਾਂਗੇ।
ਅਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ, ਯਾਨੀ ਕਿ ਆਪਾਂ ਦੋ ਹੀ ਪੱਲੇ ਖੋਲ੍ਹ ਕੇ ਅਤੇ ਉਸ ਵਿੱਚ ਵਲ ਪਾ ਕੇ ਜਿਹੜਾ ਲੜ ਨੂੰ ਆਪਣੀ ਸੱਜੀ ਸਾਈਡ ਤੋਂ ਬੈਕ ਤੋਂ ਲਿਆ, ਬੈਕ ਦੇ ਥੱਲਿਓਂ ਲਿਆ ਕੇ ਅਤੇ ਉੱਤੇ ਲਿਆ ਕੇ ਜਿਹੜਾ ਆਪਾਂ ਲੜ ਨੂੰ ਉੱਤੋਂ ਜਿਹੜਾ ਚੰਗੀ ਤਰ੍ਹਾਂ ਉੱਤੇ ਚੱਕ ਕੇ ਜਿਹੜਾ ਲੜ ਨੂੰ ਇੱਧਰੋਂ ਵੀ ਜਿਹੜਾ ਆਪਣੀ ਖੱਬੀ ਸਾਈਡ ਥੱਲੋਂ ਵੀ ਜਿਹੜਾ ਆਪਾਂ ਆਪਣਾ ਜਿਹੜਾ ਲੜ ਆ ਥੱਲਿਓਂ ਢਾਲ ਕੇ ਅਤੇ ਸਾਫ਼ ਕਰ ਵਲ ਪਾ ਕੇ ਉਹਦੇ ਵਿੱਚ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ। ਅਤੇ ਹੁਣ ਜਿਹੜੀ ਆਪਾਂ ਬਾਕੀ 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 ਦੁਮਾਲਾ ਸਾਹਿਬ ਦੀ ਸੈਟਿੰਗ ਕਰਨੀ ਹੈ। ਅਤੇ ਆਪਣੇ ਜਿੱਥੇ ਕਿਤੇ ਵਲ ਘੱਟ ਹੋਣਗੇ, ਉੱਥੇ ਆਪਾਂ ਬਾਜ ਫੇਰ ਕੇ ਆਪਣੇ ਵਲ ਨੂੰ ਸੈੱਟ ਕਰਨੇ ਹਨ। ਅਤੇ ਆਪਣੀ ਦੋਨਾਂ ਸਾਈਡਾਂ ਤੋਂ ਵਲ ਨੇ ਉਹ ਟਾਈਟ ਰਹਿਣ ਤਾਂ ਆਪਾਂ ਜਿੱਥੋਂ ਲੜ ਥੱਲਿਓਂ ਜਿਹੜੇ ਆਪਾਂ ਸ਼ੁਰੂ ਕਰਦੇ ਸੀ, ਉੱਥੇ ਆਪਾਂ ਹਲਕਾ ਜਿਹਾ ਬਾਜ ਫੇਰ ਕੇ ਅਤੇ ਉਹ ਲੜਾਂ ਨੂੰ ਵਲਾਂ ਨੂੰ ਟਾਈਟ ਕਰਾਂਗੇ ਅਤੇ ਨਾਲ ਦੀ ਨਾਲ ਬਾਕੀ ਦਮਾਲੇ ਦੀ ਵੀ ਜਿਹੜੀ ਆਪਾਂ ਸੈਟਿੰਗ ਉਹ ਕਰੀ ਜਾਣੀ ਹੈ। ਅਤੇ ਆਪਣੇ ਚੰਦ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਜੇ ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ ਫੇਸਬੁੱਕ ਪੇਜ 'ਤੇ ਨਵੇਂ ਹਨ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਚੰਗੀ ਤਰ੍ਹਾਂ ਲੋਡ ਕਰਕੇ ਅਤੇ ਆਪਣੇ ਜਿਹੜੇ ਵਾਲ ਪਿੱਛੋਂ ਟਾਈਟ ਰਹਿਣ ਉੱਥੋਂ ਹਲਕਾ ਜਿਹਾ ਆਪਾਂ ਦੱਬਿਆ ਕਰਾਂਗੇ ਅਤੇ ਫਿਰ ਆਪਾਂ ਜਿਹੜਾ ਲੜ ਨੂੰ ਉੱਤੇ ਲੈ ਜਾਣਾ ਹੈ ਅਤੇ ਉਸ ਵਿੱਚ ਜਿਹੜੇ ਆਪਾਂ ਵਲ ਪਾਉਣੇ ਹਨ, ਵਲ ਪਾ ਕੇ ਅਤੇ ਫਿਰ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਸ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਲੜ ਨੂੰ ਲੋਡ ਕਰ ਲੈਣਾ ਹੈ। ਅਤੇ ਲੋਡ ਕਰਕੇ ਚੰਗੀ ਤਰ੍ਹਾਂ ਉਸ ਵਿੱਚ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਅਤੇ ਹੁਣ ਜਿਹੜੇ ਆਪਾਂ ਬਾਕੀ ਦਮਾਲੇ ਦੀ ਸੈਟਿੰਗ ਕਰਨੀ ਹੈ ਅਤੇ ਆਪਣੇ ਜਿਹੜੇ ਉੱਤੋਂ ਸੜਕ ਤੋਂ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਬਾਜ ਫੇਰ ਕੇ ਚੰਗੀ ਤਰ੍ਹਾਂ ਚਾਰੋਂ ਪਾਸੇ ਬਾਜ ਫੇਰ ਕੇ ਜਿਹੜਾ ਆਪਣਾ ਸਰਕਲ ਕਰਨਾ ਹੈ। ਅਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ, ਉੱਥੇ ਆਪਾਂ ਬਾਜ ਫੇਰ ਕੇ ਆਪਣੇ ਵਾਲ ਨੇ ਵਧਾਉਣੇ ਹਨ ਅਤੇ ਆਪਾਂ ਬਾਕੀ ਦਮਾਲੇ ਦੀ ਜਿਹੜੀ ਸੈਟਿੰਗ ਉਹ ਕਰ ਲੈਣੀ ਹੈ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਵਾਲ ਨੂੰ ਸੈੱਟ ਕਰ ਲੈਣੇ, ਆਪਣੇ ਚੰਦ ਵੀ ਜਿਹੜਾ ਸੈੱਟ ਕਰ ਲੈਣਾ ਹੈ। ਅਤੇ ਬਾਕੀ ਪੱਗ ਦੀ ਸੈਟਿੰਗ, ਬਾਕੀ ਦਮਾਲੇ ਦੀ ਜਿਹੜੀ ਆਪਾਂ ਸੈਟਿੰਗ ਨਾਲ ਦੀ ਨਾਲ ਕਰੀ ਜਾਣੀ ਹੈ। ਅਤੇ ਉੱਤੋਂ ਵੀ ਜਿਹੜਾ ਆਪਾਂ ਦੁਮਾਲਾ ਸਾਹਿਬ ਆ, ਉਹ ਆਪਣਾ ਸੈੱਟ ਕਰ ਲੈਣਾ ਹੈ।
ਤੁਸੀਂ ਵਲ ਦੁਮਾਲਾ ਸਾਹਿਬ ਵਿੱਚ ਜਿਹੜੇ ਆਪਣੇ ਵਲ ਵਧਾਉਣ ਲਈ ਸੂਈਆਂ ਪੱਗ ਪਿੰਨ ਵਰਤ ਸਕਦੇ ਹੋ। ਅਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਹਲਕਾ ਜਿਹਾ ਆਪਾਂ ਬੈਕ ਤੋਂ ਪਿੰਚ ਕਰਕੇ ਜਿੱਥੇ ਆਪਾਂ ਇਸ ਇਸ ਲੜ ਤੋਂ ਪਹਿਲਾਂ ਲੜ ਲਾਇਆ ਸੀ ਉਹਦੇ ਉੱਤੇ ਲਿਆ ਕੇ ਚੰਗੀ ਤਰ੍ਹਾਂ ਉਸ 'ਚ ਵਿੱਚ ਵਲ ਪਾ ਕੇ ਆਪਾਂ ਜਿਹੜਾ ਲੜ ਨੂੰ ਸਾਫ਼ ਕਰਕੇ ਅਤੇ ਉਸ ਵਿੱਚ ਵਲ ਪਾ ਕੇ ਚੰਗੀ ਤਰ੍ਹਾਂ ਲੋਟ ਕਰਕੇ ਲਗਾ ਦੇਣਾ ਹੈ। ਅਤੇ ਜੇ ਜੇ ਤੁਹਾਡਾ ਲੜ ਘੱਟ ਜਾਂਦਾ ਹੈ ਤਾਂ ਆਪਾਂ ਬੈਕ 'ਤੇ ਜਿਹੜਾ ਲੜ ਨੂੰ ਦੱਬਣਾ ਹੈ। ਅਤੇ ਹੁਣ ਜਿਹੜੇ ਆਪਾਂ ਆਪਣਾ ਦੁਮਾਲਾ ਉਹ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਜਿਹੜਾ ਦੁਮਾਲੇ ਨੂੰ ਦੁਮਾਲੇ ਦੀ ਸੈਟਿੰਗ ਕਰਨੀ ਹੈ ਅਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਵਲ ਨੇ ਉਹ ਸੈੱਟ ਕਰ ਲੈਣੇ ਹਨ। ਅਤੇ ਜੇ ਵਲ ਢਿੱਲੇ ਰਹਿੰਦੇ ਆ, ਆਪਾਂ ਜਿੱਥੋਂ ਪਹਿਲਾਂ ਲੜ, ਜਿੱਥੇ ਆਪਾਂ ਥੱਲਿਓ ਲੜ ਘੁਮਾ ਥੱਲਿਓ ਲੜ ਉੱਤੇ ਵੱਲ ਨੂੰ ਲਵਾਏ ਸੀਗੇ, ਉੱਥੋਂ ਆਪਾਂ ਜਿਹੜੇ ਵਲ ਨੇ ਉਹ ਉੱਥੋਂ ਆਪਾਂ ਜਿਹੜੇ ਵਲ ਨੇ ਉਹ ਟਾਈਟ ਕਰਨੇ ਹਨ। ਜਿਵੇਂ ਤੁਹਾਨੂੰ ਦੱਸਿਆ ਸੀਗਾ ਬਈ ਜਿਹੜੇ ਤੁਸੀਂ ਵਲ ਨੇ ਉਹ ਸੂਈਆਂ ਪੱਗ ਪੈਨ ਨਾਲ ਵਧਾ ਸਕਦੇ ਹੋ ਅਤੇ ਉੱਤੋਂ ਵੀ ਜਿਹੜੇ ਆਪਣੇ ਵਲ ਉੱਤੋਂ ਵੀ ਜਿਹੜੇ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਅਤੇ ਜਿਹੜੇ ਆਪਣੇ ਸਾਈਡ ਵਾਲੇ ਲੜ ਨੇ ਉਹ ਵੀ ਆਪਾਂ ਜਿਹੜੇ ਸੈੱਟ ਉਹ ਕਰ ਲੈਣੇ ਹਨ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਅਤੇ ਥੋੜ੍ਹੇ ਜਿਹੇ ਆਪਾਂ ਦੁਮਾਲੇ ਨੂੰ ਸੈੱਟ ਕਰ ਲੈਣਾ ਹੈ ਅਤੇ ਜਿੱਥੋਂ ਕਿਤੋਂ ਜ਼ਿਆਦਾ ਨਿਕਲਦਾ ਹੋਵੇਗਾ ਉੱਥੋਂ ਆਪਾਂ ਦਾਬ ਦੇ ਕੇ ਜਿਹੜਾ ਆਪਣਾ ਦੁਮਾਲੇ ਨੂੰ ਸੈੱਟ ਕਰਾਂਗੇ। ਅਤੇ ਆਪਣੇ ਜਿਹੜੇ ਵਲ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਨੇ ਉਹ ਸੈੱਟ ਕਰਕੇ ਅਤੇ ਦੁਮਾਲੇ ਨੂੰ ਆਪਾਂ ਜਿਹੜਾ ਫਾਈਨਲ ਟੱਚ ਦੇ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।